ਮਹਾਰਾਜ, ਜੇ ਕੋਈ ਗਰੀਬ ਸਿੱਖ ਸੇਵਾ ਕਰਨੀ ਚਾਹੇ ਕਿਵੇਂ ਕਰੇ? ਕਿਉਂਕਿ ਜੇ ਉਹਦੇ ਕੋਲ ਧਨ ਨਹੀਂ, ਧਨ ਬਿਨਾਂ ਕਿਵੇਂ ਸੇਵਾ ਕਰੇ? ਫਿਰ ਉਹਦੀ ਗਰੀਬੀ ਕਿਵੇਂ ਦੂਰ ਹੋਵੇ? ਤਾਂ ਸਤਿਗੁਰੂ ਜੀ ਨੇ ਬਚਨ ਕੀਤਾ ਕਿ ਜਦੋਂ ਸਿੱਖ ਦੇ ਘਰੋਂ ਥੋੜੇ ਚੋਂ ਥੋੜੀ ਅੰਸ਼ ਵੀ ਗੁਰੂ ਕੇ ਲੰਗਰਾਂ 'ਚ ਪੈਂਦੀ ਹੈ, ਤਾਂ ਉਸ ਗੁਰਸਿੱਖ ਦੇ ਘਰ ਵਿੱਚ ਅੰਨ ਤੇ ਧਨ ਦਾ ਵਾਧਾ ਹੋ ਜਾਂਦਾ ਹੈ। ਉਹਦੇ ਲਈ ਮਹਾਰਾਜ ਜੀ ਨੇ ਇੱਕ ਸਾਖੀ, ਇੱਕ ਸਿੱਖ ਦਾ ਜੀਵਨ ਸੁਣਾਇਆ, ਜੋ ਗਰੀਬ ਸਿੱਖ ਸੀ, ਜਿਹਦੇ ਘਰ ਚੋਂ ਚਿੜਾ ਚਿੜੀ ਉਹ ਦਾਣਿਆਂ ਦੀ ਚੁੰਝ ਭਰ ਕੇ ਗੁਰੂ ਕੇ ਲੰਗਰਾਂ 'ਚ ਪਾਉਂਦੇ, ਉਹਦੇ ਨਾਲ ਹੀ ਬਰਕਤ ਪੈ ਗਈ, ਸਿੱਖ ਦੇ ਵਾਰੇ ਨਿਆਰੇ ਹੋ ਗਏ। ਤੋ ਮਹਾਰਾਜ ਜੀ ਨੇ ਬਚਨ ਕੀਤਾ ਕਿ ਜਦੋਂ ਗੁਰੂ ਕੇ ਲੰਗਰਾਂ ਵਿੱਚ ਸਿੱਖ ਵੱਲੋਂ ਅੰਸ਼ ਪੈਂਦੀ ਹੈ, ਤੋ ਜੋ ਗੁਰੂ ਕੀ ਸੰਗਤ ਛਕਦੀ ਹੈ, ਉਹ ਗੁਰੂ ਤੱਕ ਪਹੁੰਚਦਾ ਹੈ। ਜਦੋਂ ਗੁਰੂ ਦੇ ਮੁਖ ਵਿੱਚ ਪਹੁੰਚਦਾ ਹੈ, ਤਾਂ ਉਹਦੀ ਬਰਕਤ ਦੇ ਨਾਲ ਗੁਰੂ ਕੇ ਸਿੱਖਾਂ ਦੇ ਘਰ ਵਿੱਚ ਅੰਨ ਤੇ ਧਨ ਦਾ ਵਾਧਾ ਹੁੰਦਾ ਹੈ।